ਅਸੀਂ ਆਏ ਸੀ ਕਿ ਸਾਡੇ ਬੇਟੇ ਦੀਆਂ ਦੋ ਫਾਈਲਾਂ ਲੱਗੀਆਂ ਹੋਈਆਂ ਸੀਗੀਆਂ, ਹਲੇ ਦੋ ਵਾਰੀ ਰਿਜੈਕਟ ਹੋ ਤੇ ਅਸੀਂ ਕਹਿੰਦੇ ਆ ਵੀ ਬਾਬਾ ਦੀਪ ਸਿੰਘ ਜੀ ਹੁਣ ਕਿਰਪਾ ਕਰ ਦੇਣ। ਘਰ ਦਰ ਵੀ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ ਇਸ ਟਾਈਮ, ਬਸ ਕਿਰਾਏ ਤੇ ਰਹਿੰਦੇ ਆ, ਕੁਝ ਵੀ ਨਹੀਂ। ਬਾਬਾ ਦੀਪ ਸਿੰਘ ਨੇ ਝੋਲੀਆਂ ਭਰ ਦੇਣੀਆਂ, ਉਮੀਦ ਹੈ ਵੀ ਭਰਨਗੇ, ਜ਼ਰੂਰ ਭਰਨਗੇ। ਜੇ ਮੈਂ ਗਿਰ ਗਈ ਬੱਸ ਦੇ ਵਿੱਚ, ਬੱਸ 'ਚ ਗਿਰਨ ਨਾਲ ਵੀ ਮੈਂ ਹਿੰਮਤ ਕਰੀ ਤੇ ਬੱਸ ਵਾਲੇ ਨੇ ਬ੍ਰੇਕਾਂ ਪਿੱਛੇ ਲਾ ਦੀਆਂ। ਮੈਂ ਹਿੰਮਤ ਕਰੀ, ਮੈਂ ਬਾਬਾ ਦੀਪ ਸਿੰਘ ਦੇ ਜਾਣਾ ਹੀ ਜਾਣਾ, ਪਰ ਮੈਂ ਕੋਈ ਵੀ ਮਿਸ ਨਹੀਂ ਕਰਦੀ ਹੈਗੀ। ਬਾਬਾ ਦੀਪ ਸਿੰਘ ਦਾ ਚੁਪਹਿਰਾ ਸਾਹਿਬ ਕੋਈ ਵੀ ਮਿਸ ਨਹੀਂ ਕਰਦੀ ਹੈਗੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਮਹਾਰਾਜ, ਸਾਨੂੰ 2 ਮਹੀਨੇ ਹੋ ਗਏ ਜੀ ਆਉਂਦਿਆਂ ਨੂੰ।
ਕਿੰਨੇ ਟਾਈਮ ਤੋਂ ਆ ਰਹੇ ਹੋ ਜੀ? ਕਿਸ ਉਮੀਦ ਨਾਲ ਆਏ ਸੀ?
ਅਸੀਂ ਆਏ ਸੀ ਕਿ ਸਾਡੇ ਬੇਟੇ ਦੀਆਂ ਦੋ ਫਾਈਲਾਂ ਲੱਗੀਆਂ ਹੋਈਆਂ ਸੀਗੀਆਂ, ਹਲੇ ਦੋ ਵਾਰੀ ਰਿਜੈਕਟ ਹੋ ਗਈ ਤੇ ਅਸੀਂ ਕਹਿੰਦੇ ਆ ਵੀ ਬਾਬਾ ਦੀਪ ਸਿੰਘ ਜੀ ਹੁਣ ਕਿਰਪਾ ਕਰ ਦੇਣ। ਤੇ ਘਰ ਦਰ ਵੀ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ ਇਸ ਟਾਈਮ, ਬਸ ਕਿਰਾਏ ਤੇ ਰਹਿੰਦੇ ਆ, ਕੁਝ ਵੀ ਨਹੀਂ। ਬਾਬਾ ਦੀਪ ਸਿੰਘ ਨੇ ਝੋਲੀਆਂ ਭਰ ਦੇਣੀਆਂ, ਉਮੀਦ ਹੈ ਵੀ ਭਰਨਗੇ, ਜ਼ਰੂਰ ਭਰਨਗੇ। ਹੱਥ ਬੰਨ੍ਹ ਕੇ ਬੇਨਤੀ ਹੈ। ਹਾਂਜੀ।
2 ਮਹੀਨੇ ਤੋਂ ਆ ਰਹੇ ਹੋ?
ਹਾਂਜੀ, 2 ਮਹੀਨੇ ਤੋਂ ਆ ਰਹੇ ਹਾਂ।
ਘਰ ਬੈਠੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਸੰਗਤਾਂ ਜੋ ਘਰ ਬੈਠੀ ਹੈ?
ਹਾਂਜੀ, ਉਹਨਾਂ ਨੂੰ ਕਹਿ ਸਕਦੇ ਆ ਵੀ ਬਾਬਾ ਦੀਪ ਸਿੰਘ ਦੇ ਨਾਲ ਜੁੜੋ, ਜੁੜ ਕੇ ਵੀ ਉਹਨਾਂ ਨੂੰ ਵੀ ਪਤਾ ਲੱਗੇ ਵੀ ਕਿੱਦਾਂ ਦਾ ਕੰਮ ਹੈ ਕਿ ਨਹੀਂ।
ਕਿੰਨੇ ਟਾਈਮ ਤੋਂ ਆ ਰਹੇ ਹੋ? 2 ਮਹੀਨੇ ਦੱਸ ਰਹੇ, ਕਿੱਥੋਂ ਆ ਰਹੇ ਹੋ?
ਅਸੀਂ ਸਮਰਾਲੇ ਤੋਂ ਆਉਂਦੇ ਹਾਂ ਪੁੱਤ, ਪਿੰਡ ਮਾਨਕੀ ਆ।
ਅੱਛਾ, ਇੰਨੀ ਦੂਰੋਂ?
ਹਾਂਜੀ।
ਜਿਵੇਂ ਮੀਂਹ ਪੈ ਰਿਹਾ, ਮੀਂਹ ਕਣੀ ਪੈ ਰਹੀ ਹੈ।
ਹੁਣ ਵੀ ਅੱਜ ਮੈਂ ਗਿਰ ਗਈ ਬੱਸ ਦੇ ਵਿੱਚ, ਬੱਸ 'ਚ ਗਿਰਨ ਨਾਲ ਵੀ ਮੈਂ ਹਿੰਮਤ ਕਰੀ ਤੇ ਬੱਸ ਵਾਲੇ ਨੇ ਬ੍ਰੇਕਾਂ ਪਿੱਛੇ ਲਾ ਦੀਆਂ। ਮੈਂ ਹਿੰਮਤ ਕਰੀ, ਮੈਂ ਬਾਬਾ ਦੀਪ ਸਿੰਘ ਦੇ ਜਾਣਾ ਹੀ ਜਾਣਾ, ਪਰ ਮੈਂ ਕੋਈ ਵੀ ਮਿਸ ਨਹੀਂ ਕਰਦੀ ਹੈਗੀ। ਬਾਬਾ ਦੀਪ ਸਿੰਘ ਦਾ ਚੁਪਹਿਰਾ ਸਾਹਿਬ ਕੋਈ ਵੀ ਮਿਸ ਨਹੀਂ ਕਰਦੀ ਹੈਗੀ।
ਜਿਵੇਂ ਭਾਰੀ ਮੀਂਹ ਪੈ ਰਿਹਾ, ਘਰੋਂ ਨਿਕਲਣ ਲੱਗੇ ਇੱਕ ਵਾਰ ਵਿਚਾਰ ਨਹੀਂ ਆਇਆ ਮਨ ਦੇ ਵਿੱਚ ਕਿ ਅੱਜ ਰਹਿ?
ਨਾ, ਬਿਲਕੁਲ ਨਹੀਂ ਆਇਆ ਹੈਗਾ ਵਿਚਾਰ। ਮੈਂ ਕਿਹਾ ਵੀ ਜਾਣਾ ਹੀ ਜਾਣਾ, ਚਾਹੇ ਜਿੰਨੇ ਮਰਜ਼ੀ ਹੜ੍ਹ ਪੈ ਜਾਵੇ, ਇੰਨੇ ਇੰਨੇ ਪਾਣੀ ਚ ਲੰਘ ਕੇ ਆਈਆਂ।
ਅੱਛਾ ਜੀ।
ਹਾਂਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। Dhan Dhan Baba Deep Singh ji ਮਹਾਰਾਜ। ਮਹਾਰਾਜ, ਸਾਨੂੰ 2 ਮਹੀਨੇ ਹੋ ਗਏ ਜੀ ਆਉਂਦਿਆਂ ਨੂੰ।
ਕਿੰਨੇ ਟਾਈਮ ਤੋਂ ਆ ਰਹੇ ਹੋ ਜੀ? ਕਿਸ ਉਮੀਦ ਨਾਲ ਆਏ ਸੀ?
ਅਸੀਂ ਆਏ ਸੀ ਕਿ ਸਾਡੇ ਬੇਟੇ ਦੀਆਂ ਦੋ ਫਾਈਲਾਂ ਲੱਗੀਆਂ ਹੋਈਆਂ ਸੀਗੀਆਂ, ਹਲੇ ਦੋ ਵਾਰੀ ਰਿਜੈਕਟ ਹੋ ਗਈ ਤੇ ਅਸੀਂ ਕਹਿੰਦੇ ਆ ਵੀ ਬਾਬਾ ਦੀਪ ਸਿੰਘ ਜੀ ਹੁਣ ਕਿਰਪਾ ਕਰ ਦੇਣ। ਤੇ ਘਰ ਦਰ ਵੀ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ ਇਸ ਟਾਈਮ, ਬਸ ਕਿਰਾਏ ਤੇ ਰਹਿੰਦੇ ਆ, ਕੁਝ ਵੀ ਨਹੀਂ। ਬਾਬਾ ਦੀਪ ਸਿੰਘ ਨੇ ਝੋਲੀਆਂ ਭਰ ਦੇਣੀਆਂ, ਉਮੀਦ ਹੈ ਵੀ ਭਰਨਗੇ, ਜ਼ਰੂਰ ਭਰਨਗੇ। ਹੱਥ ਬੰਨ੍ਹ ਕੇ ਬੇਨਤੀ ਹੈ। ਹਾਂਜੀ।
2 ਮਹੀਨੇ ਤੋਂ ਆ ਰਹੇ ਹੋ?
ਹਾਂਜੀ, 2 ਮਹੀਨੇ ਤੋਂ ਆ ਰਹੇ ਹਾਂ।
ਘਰ ਬੈਠੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਸੰਗਤਾਂ ਜੋ ਘਰ ਬੈਠੀ ਹੈ?
ਹਾਂਜੀ, ਉਹਨਾਂ ਨੂੰ ਕਹਿ ਸਕਦੇ ਆ ਵੀ ਬਾਬਾ ਦੀਪ ਸਿੰਘ ਦੇ ਨਾਲ ਜੁੜੋ, ਜੁੜ ਕੇ ਵੀ ਉਹਨਾਂ ਨੂੰ ਵੀ ਪਤਾ ਲੱਗੇ ਵੀ ਕਿੱਦਾਂ ਦਾ ਕੰਮ ਹੈ ਕਿ ਨਹੀਂ।
ਕਿੰਨੇ ਟਾਈਮ ਤੋਂ ਆ ਰਹੇ ਹੋ? 2 ਮਹੀਨੇ ਦੱਸ ਰਹੇ, ਕਿੱਥੋਂ ਆ ਰਹੇ ਹੋ?
ਅਸੀਂ ਸਮਰਾਲੇ ਤੋਂ ਆਉਂਦੇ ਹਾਂ ਪੁੱਤ, ਪਿੰਡ ਮਾਨਕੀ ਆ।
ਅੱਛਾ, ਇੰਨੀ ਦੂਰੋਂ?
ਹਾਂਜੀ।
ਜਿਵੇਂ ਮੀਂਹ ਪੈ ਰਿਹਾ, ਮੀਂਹ ਕਣੀ ਪੈ ਰਹੀ ਹੈ।
ਹੁਣ ਵੀ ਅੱਜ ਮੈਂ ਗਿਰ ਗਈ ਬੱਸ ਦੇ ਵਿੱਚ, ਬੱਸ 'ਚ ਗਿਰਨ ਨਾਲ ਵੀ ਮੈਂ ਹਿੰਮਤ ਕਰੀ ਤੇ ਬੱਸ ਵਾਲੇ ਨੇ ਬ੍ਰੇਕਾਂ ਪਿੱਛੇ ਲਾ ਦੀਆਂ। ਮੈਂ ਹਿੰਮਤ ਕਰੀ, ਮੈਂ ਬਾਬਾ ਦੀਪ ਸਿੰਘ ਦੇ ਜਾਣਾ ਹੀ ਜਾਣਾ, ਪਰ ਮੈਂ ਕੋਈ ਵੀ ਮਿਸ ਨਹੀਂ ਕਰਦੀ ਹੈਗੀ। ਬਾਬਾ ਦੀਪ ਸਿੰਘ ਦਾ ਚੁਪਹਿਰਾ ਸਾਹਿਬ ਕੋਈ ਵੀ ਮਿਸ ਨਹੀਂ ਕਰਦੀ ਹੈਗੀ।
ਜਿਵੇਂ ਭਾਰੀ ਮੀਂਹ ਪੈ ਰਿਹਾ, ਘਰੋਂ ਨਿਕਲਣ ਲੱਗੇ ਇੱਕ ਵਾਰ ਵਿਚਾਰ ਨਹੀਂ ਆਇਆ ਮਨ ਦੇ ਵਿੱਚ ਕਿ ਅੱਜ ਰਹਿ?
ਨਾ, ਬਿਲਕੁਲ ਨਹੀਂ ਆਇਆ ਹੈਗਾ ਵਿਚਾਰ। ਮੈਂ ਕਿਹਾ ਵੀ ਜਾਣਾ ਹੀ ਜਾਣਾ, ਚਾਹੇ ਜਿੰਨੇ ਮਰਜ਼ੀ ਹੜ੍ਹ ਪੈ ਜਾਵੇ, ਇੰਨੇ ਇੰਨੇ ਪਾਣੀ ਚ ਲੰਘ ਕੇ ਆਈਆਂ।
ਅੱਛਾ ਜੀ।
ਹਾਂਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।